ਲਓ ਜੀ, ਆ ਨਵਾਂ ਪਟਾਕਾ ਪੈ ਗਿਆ। ਸਿਕੰਦਰ ਸਿੰਘ ਮਲੂਕਾ ਦੀ ਨੂੰਹ parmpal kaur, ਜਿਸ ਨੇ ਪਿਛਲੇ ਦਿਨੀ ਆਪਣੀ ਬਹੁਤ ਵੱਡੇ ਅਫਸਰੀ ਦੀ IAS ਦੀ ਨੌਕਰੀ ਤੋਂ ਅਸਤੀਫਾ ਦੇ ਕੇ ਤੇ ਬੀਜੇਪੀ ਪਾਰਟੀ ਜੁਆਇਨ ਕੀਤੀ ਸੀ ਤੇ ਪੰਜਾਬ ਸਰਕਾਰ ਨੂੰ ਅਸਤੀਫਾ ਭੇਜ ਦਿੱਤਾ ਸੀ, ਅੱਜ ਭਗਵੰਤ ਮਾਨ ਸਰਕਾਰ ਨੇ ਉਹ ਅਸਤੀਫਾ ਨਾ ਮਨਜ਼ੂਰ ਕਰ ਦਿੱਤਾ ਹੈ ਤੇ ਇਹ ਕਹਿ ਦਿੱਤਾ ਹੈ ਕਿ ਆ ਕੇ ਤੁਸੀਂ ਆਪਦੀ ਨੌਕਰੀ ਜੁਆਇਨ ਕਰੋ, ਨਹੀਂ ਤਾਂ ਤੁਹਾਡੇ ਖਿਲਾਫ ਅਨੁਸ਼ਾਸਨੀ ਕਾਰਵਾਈ ਕੀਤੀ ਜਾਏਗੀ। ਹੁਣ ਭਗਵੰਤ ਮਾਨ ਸਰਕਾਰ ਨੇ ਇੰਜ ਕਿਉਂ ਕੀਤਾ ਹੈ, ਕੀ ਹੁਣ ਅੱਗੇ ਕੀ ਹੋਵੇਗਾ, ਇਹ ਦੋਵਾਂ ਗੱਲਾਂ ਤੇ ਆਪਾਂ ਗੱਲ ਕਰਨੀ ਹੈ। ਦੇਖੋ, ਜਦੋਂ parmpal kaur ਨੇ ਨੌਕਰੀ ਛੱਡੀ IAS ਦੀ, ਤਾਂ ਉਹਨਾਂ ਨੇ ਦੋ ਅਸਤੀਫੇ ਭੇਜੇ, ਇੱਕ ਤਾਂ ਭਗਵੰਤ ਮਾਨ ਮਾਨ ਸਰਕਾਰ ਨੂੰ, ਪੰਜਾਬ ਸਰਕਾਰ ਨੂੰ, ਤੇ ਇੱਕ ਕੇਂਦਰ ਸਰਕਾਰ ਨੂੰ। ਕੇਂਦਰ ਸਰਕਾਰ ਨੇ ਅਸਤੀਫਾ ਮਨਜ਼ੂਰ ਕਰ ਲਿਆ ਤੇ ਨਾਲ ਹੀ ਇਹ ਕਹਿਤਾ ਵੀ ਪੰਜਾਬ ਸਰਕਾਰ ਜਿਹੜੀ ਆ ਉਹ ਅਸਤੀਫਾ ਮਨਜ਼ੂਰ ਨਹੀਂ ਕਰ ਰਹੀ ਤੇ ਅਸੀਂ ਇਹ ਕਰ ਰਹੇ ਹਾਂ। ਦੂਜੇ ਪਾਸੇ ਪੰਜਾਬ ਸਰਕਾਰ ਨੇ ਅਸਤੀਫਾ ਮਨਜ਼ੂਰ ਨਹੀਂ ਕੀਤਾ ਤੇ ਹੁਣ ਜਦੋਂ ਉਹਨੂੰ ਅੱਜ ਨੋਟਿਸ ਭੇਜਿਆ ਗਿਆ ਤਾਂ ਉਹਦੇ 'ਚ ਇਹ ਲਿਖਿਆ ਵੀ ਤੁਸੀਂ ਆਪਣੇ ਅਸਤੀਫੇ ਦਾ ਕਾਰਨ ਸਹੀ ਨਹੀਂ ਦੱਸਿਆ, ਇਸ ਕਰਕੇ ਤੁਹਾਡਾ ਅਸਤੀਫਾ ਮਨਜ਼ੂਰ ਨਹੀਂ ਹੋ ਸਕਦਾ। parmpal kaur ਨੇ ਜਦੋਂ ਅਸਤੀਫਾ ਦਿੱਤਾ ਹੈ ਨਾ, ਤਾਂ ਉਹਨੇ ਕਾਰਨ ਇਹ ਦੱਸਿਆ ਸੀ ਕਿ ਮੇਰੇ ਭਰਾ ਦੀ ਤੇ ਪਿਤਾ ਦੀ ਮੌਤ ਹੋ ਚੁੱਕੀ ਹੈ ਤੇ ਮੈਂ ਆਪਣੀ 81 ਸਾਲਾ ਬਜ਼ੁਰਗ ਮਾਤਾ ਦੀ ਦੇਖਭਾਲ ਕਰਨੀ ਹੈ, ਇਸ ਲਈ ਮੈਨੂੰ ਮਤਲਬ ਇਹ ਨੌਕਰੀ ਛੱਡਣੀ ਪੈ ਰਹੀ ਹੈ। ਤਾਂ ਅੱਜ ਪੰਜਾਬ ਸਰਕਾਰ ਨੇ ਨੋਟਿਸ ਜਾਰੀ ਕੀਤਾ ਵੀ ਤੁਸੀਂ ਬਿਲਕੁਲ ਗਲਤ ਕਾਰਨ ਦੱਸਿਆ, ਤੁਸੀਂ ਸਿਆਸਤ ਜੁਆਇਨ ਕਰਨੀ ਹੈ ਤੇ ਇਸ ਕਰਕੇ ਤੁਸੀਂ ਸਹੀ ਕਾਰਨ ਨਹੀਂ ਦੱਸਿਆ। ਹੁਣ ਜਦ ਆਪਾਂ ਆਪ ਝਾਤ ਮਾਰੀਏ ਤਾਂ ਆਪਾਂ ਨੂੰ ਪਤਾ ਹੈ ਕਿ parmpal kaur ਨੇ ਜੱਗ ਜ਼ਾਹਰ ਹੈ ਕਿ ਨੌਕਰੀ ਮਾਤਾ ਦੀ ਦੇਖਭਾਲ ਕਰਨ ਲਈ ਨਹੀਂ ਛੱਡੀ, ਬਲਕਿ ਨੌਕਰੀ ਛੱਡਦਿਆਂ ਹੀ ਬੀਜੇਪੀ ਪਾਰਟੀ ਦੇ ਵਿੱਚ ਉਹ ਸ਼ਾਮਲ ਹੋ ਗਏ ਤੇ ਬੀਜੇਪੀ ਪਾਰਟੀ ਨੇ ਬਠਿੰਡਾ ਤੋਂ ਉਹਨਾਂ ਨੂੰ ਆਪਣਾ ਐਮਪੀ ਉਮੀਦਵਾਰ ਬਣਾ ਲਿਆ। ਤੇ ਇਸ ਕਰਕੇ ਜਿਹੜਾ ਉਹਨਾਂ ਨੇ ਵਜ੍ਹਾ ਦੱਸੀ, ਉਹ ਵਜ੍ਹਾ ਪੰਜਾਬ ਸਰਕਾਰ ਨੂੰ ਠੀਕ ਨਹੀਂ ਲੱਗ ਰਹੀ। ਦੂਜੇ ਪਾਸੇ parmpal kaur ਦੇ ਲਈ ਮੁਸ਼ਕਲਾਂ ਹੁਣ ਵੱਧ ਗਈਆਂ ਨੇ, ਕਿਉਂਕਿ ਉਹਨੂੰ ਇਹ ਸਾਬਤ ਕਰਨਾ ਪਵੇਗਾ ਕਿ ਮੈਂ ਜੋ ਗੱਲ ਕੀਤੀ ਉਹ ਸਹੀ ਹੈ, ਪਰ ਉਹ ਖੁਦ ਐਮਪੀ ਦੀ ਚੋਣ ਬੀਜੇਪੀ ਦੀ ਟਿਕਟ ਤੇ ਲੜ ਰਹੇ ਨੇ। ਉਧਰ ਜਿਹੜੇ ਸਿਕੰਦਰ ਸਿੰਘ ਮਲੂਕਾ ਨੇ, ਉਹ ਵੀ ਪਿਛਲੇ ਦਿਨਾਂ ਤੋਂ ਜਿਹੜੇ ਅਕਾਲੀ ਦਲ ਦੇ ਨੇਤਾ ਦੇ ਤੌਰ ਤੇ ਬਹੁਤ ਘੱਟ ਕੰਮ ਜਾਂ ਗੈਰ ਹਾਜ਼ਰ ਰਹਿ ਰਹੇ ਨੇ ਤੇ ਚਰਚਾ ਇਹ ਹੈ ਕਿ ਉਹ ਵੀ ਬੀਜੇਪੀ 'ਚ ਜਾ ਸਕਦੇ ਨੇ। ਹੁਣ ਜੇ ਆਪਾਂ ਗੱਲ ਕਰੀਏ parmpal kaur ਦੇ ਅਸਤੀਫਾ ਨਾ ਮਨਜ਼ੂਰ ਹੋਣ ਦੀ, ਤਾਂ ਇੱਥੇ ਇੱਕ ਗੱਲ ਇਹ ਆ ਕਿ ਪੰਜਾਬ ਸਰਕਾਰ ਨੇ ਭਾਵੇਂ ਅਸਤੀਫਾ ਨਾ ਮਨਜ਼ੂਰ ਕਰ ਹੀ ਦਿੱਤਾ, ਪਰ ਕੇਂਦਰ ਸਰਕਾਰ ਨੇ ਮਨਜ਼ੂਰ ਕਰ ਲਿਆ ਹੋਇਆ ਜਿਹੜਾ ਪਰਸੋਨਲ ਵਿਭਾਗ ਹੈ, ਔਰ ਨਾਲ ਉਹਨਾਂ ਨੇ ਕਾਰਨ ਵੀ ਦੱਸਿਆ ਵੀ ਜਿਹੜੀ ਸੂਬਾ ਸਰਕਾਰ ਹੈ ਉਹ ਨਹੀਂ ਕਰ ਰਹੀ, ਇਸ ਕਰਕੇ ਅਸੀਂ ਕਰ ਰਹੇ ਹਾਂ। ਇੱਥੇ ਇਹ ਵੀ ਤੁਹਾਨੂੰ ਦੱਸ ਦਈਏ ਕਿ ਜਿਹੜੇ IAS ਅਧਿਕਾਰੀ ਹੁੰਦੇ ਨੇ, ਉਹ ਸਿੱਧੇ ਕੇਂਦਰ ਸਰਕਾਰ ਦੁਆਰਾ ਰੱਖੇ ਜਾਂਦੇ ਨੇ ਤੇ ਕੇਂਦਰ ਸਰਕਾਰ ਦੇ ਹਮੇਸ਼ਾ ਉਹ ਇੱਕ ਤਰ੍ਹਾਂ ਨਾਲ ਅਧੀਨ ਤੇ ਸੰਪਰਕ 'ਚ ਰਹਿੰਦੇ ਨੇ। ਉਹਨਾਂ ਦੇ ਜ਼ਿੰਮੇਵਾਰੀ ਇਕੱਲੀ ਸੂਬਾ ਸਰਕਾਰ ਦੀ ਨਹੀਂ ਹੁੰਦੀ, ਕੇਂਦਰ ਸਰਕਾਰ ਦੀ ਵੀ ਹੁੰਦੀ ਹੈ। ਇਸ ਤਰੀਕੇ ਦੇ ਨਾਲ ਕੇਂਦਰ ਸਰਕਾਰ ਨੇ ਜਦੋਂ ਅਸਤੀਫਾ ਮਨਜ਼ੂਰ ਕਰ ਲਿਆ ਤਾਂ ਹੁਣ ਪੰਜਾਬ ਸਰਕਾਰ ਦੇ ਨਾ ਮਨਜ਼ੂਰ ਕਰਨ ਨਾਲ ਕੀ ਅਸਰ ਪਵੇਗਾ? ਅਸਰ ਪਵੇਗਾ, ਕਿਉਂਕਿ ਉਹ ਪੰਜਾਬ ਦੇ ਵਿੱਚ ਨੌਕਰੀ ਕਰ ਰਹੇ ਸੀ, ਪੰਜਾਬ ਦੇ ਇੱਕ ਵਿਭਾਗ ਦੇ ਵਿੱਚ ਉਹਨਾਂ ਦੀ ਵੱਡੀ ਪੋਸਟ ਸੀ, ਔਰ ਜਿਹੜਾ ਅਸਤੀਫਾ ਪੰਜਾਬ ਸਰਕਾਰ ਨੂੰ ਕਾਰਨ ਲਿਖ ਕੇ ਭੇਜਿਆ, ਉਹ ਪੰਜਾਬ ਸਰਕਾਰ ਨੂੰ ਬਿਲਕੁਲ ਗਲਤ ਕਾਰਨ ਜਾਪ ਰਿਹਾ, ਉਹ ਠੀਕ ਨਹੀਂ ਜਾਪ ਰਿਹਾ। ਹੁਣ ਅਗਲੀ ਗੱਲ ਇਹ ਹੈ ਕਿ ਚੋਣ ਕਮਿਸ਼ਨ ਇਹਦੇ ਤੇ ਕੀ ਫੈਸਲਾ ਲਵੇਗਾ। ਦੇਖੋ, ਚੋਣ ਕਮਿਸ਼ਨ ਇਹਦੇ ਤੇ ਜੋ ਉਹਦਾ ਅਧਿਕਾਰ ਖੇਤਰ ਹੈ ਉਸ ਹਿਸਾਬ ਦੇ ਨਾਲ ਵੇਖੇਗਾ। ਚਰਚਾ ਇਹ ਵੀ ਹੈ, ਸਵਾਲ ਇਹ ਵੀ ਉਠਾਏ ਜਾਂਦੇ ਨੇ ਕਿ ਚੋਣ ਕਮਿਸ਼ਨ ਜਿਹੜਾ ਹੈ ਉਹ ਮਨਜ਼ੂਰ ਕਰਨ ਦੇ ਪੱਖ 'ਚ ਹੀ ਫੈਸਲਾ ਲੈ ਸਕਦਾ ਹੈ, ਕਿਉਂਕਿ ਇਹਦੇ ਕਈ ਕਾਰਨ ਜਿਹੜੇ ਨੇ ਉਹ ਚਰਚਾ ਦੇ ਵਿੱਚ ਨੇ। ਪਰ ਜਿਹੜੀ ਸਿਕੰਦਰ ਸਿੰਘ ਮਲੂਕਾ ਦੀ ਨੂੰਹ parmpal kaur ਹੈ, ਉਹਦੇ ਲਈ ਇੱਕ ਵਾਰ ਮੁਸ਼ਕਲ ਤਾਂ ਬਣ ਗਈ ਹੈ। ਉਹ ਬਠਿੰਡਾ ਸੀਟ ਤੋਂ ਪ੍ਰਚਾਰ ਕਰ ਰਹੀ ਹੈ ਤੇ ਦੂਜੇ ਪਾਸੇ ਪੰਜਾਬ ਸਰਕਾਰ ਨੇ ਉਹਦਾ ਅਸਤੀਫਾ ਜਿਹੜਾ ਉਹ ਨਾ ਮਨਜ਼ੂਰ ਕਰ ਦਿੱਤਾ ਹੋਇਆ। ਹੁਣ ਇਹ ਇੱਕ ਵੱਡਾ ਅੜਿੱਕਾ ਜਾਂ ਵੱਡੀ ਸਮੱਸਿਆ ਬਣ ਗਈ ਹੈ। ਦੂਜੇ ਪਾਸੇ ਭਾਈ ਅੰਮ੍ਰਿਤਪਾਲ ਸਿੰਘ, ਉਹਨਾਂ ਦੀ ਨਾਮਜ਼ਦਗੀ ਦੇ ਜਿਹੜੇ ਵਿੱਚ ਵੀ ਕਾਫੀ ਅੜਿੱਕਾ ਜਿਹੜਾ ਉਹ ਸਾਹਮਣੇ ਆ ਰਿਹਾ। ਅੰਮ੍ਰਿਤਪਾਲ ਸਿੰਘ ਨੇ ਖਡੂਰ ਸਾਹਿਬ ਤੋਂ ਆਜ਼ਾਦ ਉਮੀਦਵਾਰ ਵਜੋਂ ਡਿਬਰੂਗੜ੍ਹ ਜੇਲ੍ਹ ਤੋਂ ਚੋਣ ਲੜਨ ਦਾ ਐਲਾਨ ਕੀਤਾ, ਤਾਂ ਉਸ ਤੋਂ ਬਾਅਦ ਉਹਦੇ ਸਮਰਥਕ ਜਿਹੜੇ ਨੇ ਉਹ ਇਹ ਕਹਿ ਰਹੇ ਨੇ ਕਿ ਉਹਦੀ ਚੋਣ ਪੱਤਰ ਦਾਖਲ ਕਰਨ ਦੇ ਵਿੱਚ, ਉਹਦੀ ਨਾਮਜ਼ਦਗੀ ਭਰਨ ਦੇ ਵਿੱਚ ਕਈ ਤਰ੍ਹਾਂ ਦੇ ਅੜਿੱਕੇ ਖੜ੍ਹੇ ਕੀਤੇ ਜਾ ਰਹੇ ਨੇ, ਕਈ ਤਰ੍ਹਾਂ ਦੀਆਂ ਇਹੋ ਜਿਹੀਆਂ ਮੁਸ਼ਕਲਾਂ ਖੜ੍ਹੀਆਂ ਕੀਤੀਆਂ ਜਾ ਰਹੀਆਂ ਨੇ ਕਿ ਉਹ ਚੋਣ ਨਾ ਲੜ ਸਕੇ। ਪਰ ਦੂਜੇ ਪਾਸੇ ਜਾਣਕਾਰ ਇਹ ਵੀ ਦੱਸਦੇ ਨੇ ਕਿ ਕੁਝ ਅੜਿੱਕੇ ਕਾਨੂੰਨੀ ਤੌਰ ਤੇ ਹਨ ਹੀ, ਕਿਉਂਕਿ ਕਈ ਅਜਿਹੀਆਂ ਸ਼ਰਤਾਂ ਨੇ ਜਿਹੜੀਆਂ ਡਿਬਰੂਗੜ੍ਹ 'ਚ ਬੈਠੇ, ਜੇਲ੍ਹ 'ਚ ਬੈਠੇ ਅੰਮ੍ਰਿਤਪਾਲ ਜਿਹੜੇ ਉਮੀਦਵਾਰ ਵਜੋਂ ਪੂਰੀਆਂ ਕਰਨ ਦੇ ਵਿੱਚ ਪੂਰੀ ਤਰ੍ਹਾਂ ਸਮਰੱਥ ਨਹੀਂ ਹੈਗੇ, ਇਸ ਕਰਕੇ ਅੜਿੱਕਾ ਜਿਹੜਾ ਉਹ ਆ ਸਕਦਾ ਹੈ। ਪਰ ਇੱਥੇ ਤੁਹਾਡਾ ਕੀ ਵਿਚਾਰ ਹੈ? ਤੁਸੀਂ ਆਪਣਾ ਕਮੈਂਟ ਜ਼ਰੂਰ ਲਿਖਿਓ, ਆਪਣਾ ਵਿਚਾਰ ਜ਼ਰੂਰ ਲਿਖਿਓ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ, ਤੁਸੀਂ ਦੇਖ ਰਹੇ ਹੋ ਲਾਈਵ ਸੱਚ।